ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੌਂਫ ਅਤੇ ਧਾਗਾ ਮਿਸਰੀ ਦੀ। ਇਹਨਾਂ ਦੋਨਾਂ ਦੇ ਕੀ ਫਾਇਦੇ ਨੇ, ਇਹਨਾਂ ਦੀ ਕੀ ਤਸੀਰ ਹੁੰਦੀ ਆ, ਇਹ ਅਕਸਰ ਹੀ ਲੋਕਾਂ ਨੂੰ ਨਹੀਂ ਪਤਾ ਹੁੰਦਾ। ਸਭ ਤੋਂ ਪਹਿਲਾਂ ਤੁਸੀਂ ਸੌਂਫ ਦਾ ਜੂਸ ਬਣਾਉਣ ਲਈ, ਸੌਂਫ ਦਾ ਡਰਿੰਕ ਬਣਾਉਣ ਲਈ ਸਭ ਤੋਂ ਪਹਿਲਾਂ ਤੁਸੀਂ ਅੱਧਾ ਚਮਚ ਸੌਂਫ ਦਾ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਤੇ ਫਿਰ ਉਹਨੂੰ ਅੱਗੇ ਕਿਸ ਤਰ੍ਹਾਂ ਬਣਾਉਣਾ, ਉਹ ਸਾਰੀ ਆਪਾਂ ਡਿਟੇਲ ਦੱਸਾਂਗੇ ਤੁਹਾਨੂੰ। ਤੇ ਮੈਂ ਇਹਦੇ ਫਾਇਦੇ ਕੁਝ ਨਾ ਕੁਝ ਗਿਣਾਉਂਦਾ ਰਹਿਣਾ ਤੇ ਤੁਸੀਂ ਵੀਡੀਓ ਦੇਖਦੇ ਰਹੋ ਵੀ ਕਿਸ ਤਰ੍ਹਾਂ ਮੈਂ ਇਹਨੂੰ ਡਰਿੰਕ ਨੂੰ ਬਣਾ ਰਿਹਾ। ਇਹਦੇ ਫਾਇਦੇ, ਸਭ ਤੋਂ ਪਹਿਲਾਂ ਤਾਂ ਸੌਂਫ ਦੀ ਤਸੀਰ ਹੈ ਜਿਹੜੀ ਹਲਕੀ ਗਰਮ ਹੁੰਦੀ ਹੈ। ਤੁਸੀਂ ਅਕਸਰ ਹੀ ਸੁਣਿਆ ਹੋਣਾ, ਬਹੁਤ ਸਾਰੇ ਲੋਕਾਂ ਨੂੰ, 90% ਲੋਕ, 95% ਲੋਕ ਇਹ ਸਮਝਦੇ ਆ ਵੀ ਸੌਂਫ ਦੀ ਜਿਹੜੀ ਤਾਸੀਰ ਹੁੰਦੀ ਹੈ ਠੰਡੀ ਹੁੰਦੀ ਆ। ਨਹੀਂ ਜੀ, ਇਹਦੀ ਤਸੀਰ ਠੰਡੀ ਨਹੀਂ ਹੁੰਦੀ। ਆਯੁਰਵੈਦ ਅਨੁਸਾਰ ਇਹਦੀ ਤਸੀਰ ਹਲਕੀ ਗਰਮ ਹੁੰਦੀ ਆ ਤੇ ਬਾਤ ਅਤੇ ਕਫ ਦੇ ਜਿਹੜੇ ਮਰੀਜ਼ ਹੁੰਦੇ ਆ, ਉਹਨਾਂ ਲਈ ਇਹ ਬਹੁਤ ਚੰਗੀ ਹੁੰਦੀ ਆ। ਪਰ ਜਿਨ੍ਹਾਂ ਦਾ ਪਿੱਤ ਦੋਸ਼ ਜ਼ਿਆਦਾ ਵੱਧਦਾ, ਉਹ ਇਹਦੀ ਵਰਤੋਂ ਜ਼ਿਆਦਾ ਲੋੜ ਤੋਂ ਜ਼ਿਆਦਾ ਨਾ ਕਰਨ, ਥੋੜੀ ਮਾਤਰਾ ਵਿੱਚ ਇਹਦੀ ਵਰਤੋਂ ਕਰਨ। ਸੋ ਹੁਣ ਆਪਾਂ ਇਹਦੇ ਗੱਲ ਕਰਦੇ ਹਾਂ ਵੀ ਆਪਾਂ ਇਹਦੇ ਕੀ ਕੀ ਫਾਇਦੇ ਹੁੰਦੇ ਨੇ। ਸਭ ਤੋਂ ਪਹਿਲਾਂ ਤਾਂ ਇਹ ਪੇਟ ਦੇ ਰੋਗਾਂ ਲਈ ਬਹੁਤ ਜ਼ਿਆਦਾ ਚੰਗੀ ਹੁੰਦੀ ਆ। ਪੇਟ ਦੇ ਜਿੰਨੇ ਵੀ ਰੋਗ ਹੁੰਦੇ ਆ ਤੁਹਾਡੇ, ਉਹਨਾਂ ਨੂੰ ਬਿਲਕੁਲ ਠੀਕ ਕਰ ਦਿੰਦੀ ਆ। ਤੁਹਾਡੇ ਤੇਜ਼ਾਬ ਬਣ ਰਿਹਾ, ਗੈਸ ਬਣ ਰਹੀ ਆ, ਜਾਂ ਤੁਹਾਨੂੰ ਭੁੱਖ ਘੱਟ ਲੱਗ ਰਹੀ ਆ, ਜਾਂ ਪੇਟ ਦੇ ਵਿੱਚ ਦਰਦ ਹੁੰਦਾ, ਵਾਰ-ਵਾਰ ਤੁਹਾਨੂੰ ਪਿਆਸ ਲੱਗ ਰਹੀ ਹੈ, ਇਸ ਤਰ੍ਹਾਂ ਦੇ ਸਾਰੇ ਰੋਗਾਂ ਨੂੰ ਇਹ ਠੀਕ ਕਰਦੀ ਆ। ਕਬਜ਼ ਜਿਨ੍ਹਾਂ ਨੂੰ ਜ਼ਿਆਦਾ ਰਹਿੰਦੀ ਆ, ਉਹਨਾਂ ਨੂੰ ਇਹ ਡਰਿੰਕ ਹਰ ਰੋਜ਼ ਪੀਣਾ ਚਾਹੀਦਾ, ਕਿਉਂਕਿ ਕਬਜ਼ ਨੂੰ ਬਹੁਤ ਜ਼ਿਆਦਾ ਠੀਕ ਕਰਦੀ ਆ। ਅਗਨੀ ਨੂੰ ਵਧਾਉਂਦੀ ਆ, ਅਗਨੀ ਵਧਣ ਕਰਕੇ ਤੁਹਾਡੀ ਜਿਹੜੀ ਕਬਜ਼ ਆ ਉਹ ਠੀਕ ਹੋ ਜਾਂਦੀ ਆ। ਸਾਈਨਸ ਜਿਨ੍ਹਾਂ ਨੂੰ ਰਹਿੰਦਾ, ਨਜ਼ਲਾ ਜ਼ਿਆਦਾ ਰਹਿੰਦਾ, ਉਹਨਾਂ ਲਈ ਬਹੁਤ ਚੰਗੀ ਹੁੰਦੀ ਆ। ਜਿਨ੍ਹਾਂ ਨੂੰ ਕਫ ਬਹੁਤ ਜ਼ਿਆਦਾ ਬਣਦਾ, ਉਹ ਇਹਦਾ ਹਰ ਰੋਜ਼ ਇੱਕ ਡਰਿੰਕ ਪੀਣ ਤੇ ਉਹਨਾਂ ਦੀ ਕਫ ਵੀ ਘਟੇਗੀ। ਦਿਲ ਦੇ ਰੋਗਾਂ ਲਈ ਚੰਗੀ ਹੁੰਦੀ ਆ, ਜਿਨ੍ਹਾਂ ਦਾ ਬੀਪੀ ਵੱਧਦਾ ਉਹਨਾਂ ਲਈ ਚੰਗੀ ਹੁੰਦੀ ਆ। ਸ਼ੂਗਰ ਵਾਲੇ ਮਰੀਜ਼ ਇਹਨੂੰ ਲੈ ਸਕਦੇ ਨੇ, ਪਰ ਉਹ ਧਾਗਾ ਮਿਸਰੀ ਇਹਦੇ ਵਿੱਚ ਨਾ ਵਰਤਣ। ਦਿਮਾਗ ਦੇ ਸਟ੍ਰੈਸ ਨੂੰ ਘਟਾਉਂਦੀ ਆ, ਅੱਖਾਂ ਲਈ ਬਹੁਤ ਚੰਗੀ ਹੁੰਦੀ ਆ, ਨਜ਼ਰ ਨੂੰ ਤੁਹਾਡੀ ਨੂੰ ਤੇਜ਼ ਕਰਦੀ ਆ। ਇੱਕ ਇਹਦਾ ਬਹੁਤ ਵੱਡਾ ਫਾਇਦਾ ਹੁੰਦਾ, ਜਿਨ੍ਹਾਂ ਦੇ ਮਲ ਦੇ ਵਿੱਚੋਂ ਦੁਰਗੰਧ ਆਉਂਦੀ ਆ ਜਾਂ ਚਿਕਨਾਪਨ ਆਉਂਦਾ ਜਾਂ ਤੁਹਾਨੂੰ ਬਵਾਸੀਰ ਦੀ ਪ੍ਰੋਬਲਮ ਆ, ਤੁਸੀਂ ਇਹਦੀ ਵਰਤੋਂ ਕਰਦੇ ਹੋ ਤਾਂ ਇਹਨਾਂ ਚੀਜ਼ਾਂ ਦੇ ਵਿੱਚ ਇਹਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਆ, ਉਹਨੂੰ ਵੀ ਇਹ ਬਿਲਕੁਲ ਠੀਕ ਕਰ ਦਿੰਦੀ ਆ। ਗੁਰਦਿਆਂ ਦੀ ਪ੍ਰੋਬਲਮ ਹੋ ਰਹੀ ਆ ਤੁਹਾਨੂੰ, ਉਹਦੇ ਲਈ ਵੀ ਠੀਕ ਆ ਇਹ, ਕਿਉਂਕਿ ਗੁਰਦਿਆਂ ਦੀ ਸਫਾਈ ਕਰਦੀ ਆ ਤੇ ਤੁਹਾਡੇ ਖੂਨ ਦੀ ਸਫਾਈ ਕਰਦੀ ਆ, ਖੂਨ ਨੂੰ ਵਧਾਉਂਦੀ ਵੀ ਹੈ, ਖੂਨ ਨੂੰ ਵਧਾਉਣ ਦੇ ਵਿੱਚ ਵੀ ਚੰਗੀ ਹੁੰਦੀ ਆ। ਲੀਵਰ ਲਈ ਵੀ ਬਹੁਤ ਵਧੀਆ ਇਹਦੇ ਫਾਇਦੇ ਹੁੰਦੇ ਨੇ। ਜੇ ਬਲਗਮ ਤੁਹਾਨੂੰ ਜ਼ਿਆਦਾ ਰਹਿੰਦੀ ਆ, ਜੇ ਤੁਸੀਂ ਇਹਦੀ ਵਰਤੋਂ ਕਰਦੇ ਹੋ ਤਾਂ ਤੁਹਾਡੀ ਜਿਹੜੀ ਬਲਗਮ ਆ ਉਹਨੂੰ ਬਾਹਰ ਕੱਢਦੀ ਹੈ, ਕਫ ਨੂੰ ਪੱਟ ਕੇ, ਬਲਗਮ ਨੂੰ ਪੱਟ ਕੇ ਬਾਹਰ ਕੱਢ ਦਿੰਦੀ ਆ। ਜੇ ਤੁਹਾਨੂੰ ਪਿਸ਼ਾਬ ਰੁਕ ਰੁਕ ਕੇ ਆਉਂਦਾ ਗਰਮੀਆਂ ਦੇ ਵਿੱਚ, ਤੁਪਕਾ ਤੁਪਕਾ ਆਉਂਦਾ, ਤਾਂ ਉਹਨੂੰ ਬਿਲਕੁਲ ਠੀਕ ਕਰ ਦਿੰਦੀ ਆ ਇਹ। ਜਾਂ ਜਿਨ੍ਹਾਂ ਔਰਤਾਂ ਨੂੰ ਮਾਸਕ ਧਰਮ ਠੀਕ ਤਰ੍ਹਾਂ ਨਹੀਂ ਆਉਂਦਾ, ਉਹਦੇ ਲਈ ਵੀ ਇਹ ਬਹੁਤ ਚੰਗੀ ਆ। ਜਾਂ ਮੋਟਾਪਾ ਤੁਹਾਨੂੰ ਵੱਧ ਰਿਹਾ ਤਾਂ ਤੁਸੀਂ ਇਹਦਾ ਹਰ ਰੋਜ਼ ਡਰਿੰਕ ਪੀਂਦੇ ਹੋ ਤਾਂ ਤੁਹਾਡੇ ਮੋਟਾਪੇ ਨੂੰ ਵੀ ਇਹ ਠੀਕ ਕਰਦੀ ਆ। PCOD ਲਈ ਵੀ ਬਹੁਤ ਵਧੀਆ ਤੇ ਤੁਹਾਡੇ ਪਸੀਨੇ ਨੂੰ ਸਰੀਰ ਦੇ ਵਿੱਚੋਂ ਬਾਹਰ ਕੱਢਦੀ ਆ। ਇਸ ਤਰ੍ਹਾਂ ਤੁਹਾਡੀ ਇਹ ਬੋਡੀ ਨੂੰ ਡੀਟੌਕਸ ਕਰਦੀ ਆ।
ਕਿਉਂਕਿ ਗਰਮੀਆਂ ਦੇ ਵਿੱਚ ਸਾਡੇ ਸਰੀਰ ਦੀ ਜਿਹੜੀ ਅਗਨੀ ਹੁੰਦੀ ਆ, ਉਹ ਮੰਦ ਹੁੰਦੀ ਆ। ਸੋ ਇਸ ਕਰਕੇ ਇਹਦੀ ਤਸੀਰ ਆ ਜਿਹੜੀ ਹਲਕੀ ਗਰਮ ਹੋਣ ਕਰਕੇ, ਕਿਉਂਕਿ ਗਰਮੀਆਂ ਦੇ ਵਿੱਚ ਸਾਡੇ ਸਰੀਰ ਦੀ ਜਿਹੜੀ ਅਗਨੀ ਹੁੰਦੀ ਆ, ਉਹ ਮੰਦ ਹੁੰਦੀ ਆ, ਪਰ ਇਹ ਸਾਡੇ ਸਰੀਰ ਦੀ ਅਗਨੀ ਨੂੰ ਵਧਾਉਂਦੀ ਆ ਇਹਦੀ ਤਾਸੀਰ ਹਲਕੀ ਗਰਮ ਹੋਣ ਕਰਕੇ। ਤੁਸੀਂ ਇਹ ਨਾ ਸਮਝੋ ਵੀ ਇਹਦੀ ਤਾਸੀਰ ਠੰਡੀ ਹੁੰਦੀ ਹੈ, ਇਹਦੀ ਤਾਸੀਰ ਠੰਡੀ ਨਹੀਂ ਹੁੰਦੀ, ਹਲਕੀ ਗਰਮ ਹੁੰਦੀ ਆ। ਸੋ ਇਸ ਕਰਕੇ ਇਹਦੇ ਸਰੀਰ ਨੂੰ ਸਾਡੇ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਆ ਤੇ ਅਗਨੀ ਨੂੰ ਵਧਾਉਂਦੀ ਆ। ਫਾਲਤੂ ਦੇ ਡਰਿੰਕ ਨਾ ਪੀਆ ਕਰੋ, ਇਹ ਡਰਿੰਕ ਆਪਣੇ ਘਰ ਬਣਾ ਕੇ ਪੀਓ, ਇਹਦੇ ਸਾਡੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਨੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ।